ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. Phagwara HoshiarpurRoad ਤੇ ਸਥਿਤ ਐਸ ਸੁਧੀਰ ਸਵੀਟ ਸ਼ਾਪ ਤੇ ਤੜਕੇ ਸਵੇਰੇ ਫਾਇਰਿੰਗ ਦੀ ਘਟਨਾ ਦੀ ਸੂਚਨਾ ਪ੍ਰਾਪਤ ਹੋਈ। ਮਿਲੀ ਜਾਣਕਾਰੀ ਮੁਤਾਬਿਕ ਕੁਝ ਅਣਪਛਾਤੇ ਨੇ ਦੁਕਾਨ ਤੇ ਫਾਇਰਿੰਗ ਕਰ ਦਿੱਤੀ ਅਤੇ ਮੌਕੇ ਤੇ ਫਰਾਰ ਹੋ ਗਏ। ਪੁਲਿਸ ਨੂੰ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਟੂ ਵੀਲਰ ਵਹੀਕਲ ਤੇ ਆਏ ਸਨ। ਪੁਲਿਸ ਵੱਲੋਂ ਵੱਖ-ਵੱਖ ਤਰੀਕਿਆਂ ਨਾਲ ਸਾਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ। ਇਸ ਮੌਕੇ ਪਹੁੰਚੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕਹਿ ਰਹੀਆਂ ਹਨ। ਪੇਸ਼ ਹੈ ਇੱਕ ਰਿਪੋਰਟ।
ਪਿੱਛੇ ਕਰ ਲਓ।
Phagwara ਦੇ HoshiarpurRoad ਤੇ ਸੁਧੀਰ ਮਠਾਈਆਂ ਦੀ ਦੁਕਾਨ ਤੇ ਸਵੇਰੇ 6:45 ਵਜੇ ਕਾਫੀ ਕੋਈ ਵਿਅਕਤੀ ਆਏ, ਉਹਨਾਂ ਨੇ ਗੋਲੀਆਂ ਚਲਾਈਆਂ।
ਲਾਡੀ ਵਾ।
ਬਹੁਤ ਮਾੜੀ ਸਥਿਤੀ ਹੈ। ਇਹ ਜਿਹੜੀ ਕਾਨੂੰਨ ਦੀ ਵਿਵਸਥਾ ਵਿਗੜ ਰਹੀ, ਇਹਦਾ ਪ੍ਰਤੀਕ ਹੈ। ਕੋਈ ਕਿਸੇ ਦਾ ਡਰ ਨਹੀਂ ਹੈ। ਇਹ ਤੋਂ ਇਲਾਵਾ ਸਵੇਰੇ ਸਵੇਰੇ ਆ ਕੇ ਗੋਲੀਆਂ ਚਲਾ ਕੇ ਜਾਣਾ, ਬਹੁਤ ਦਹਿਸ਼ਤ ਇਹਨਾਂ ਸਾਰੇ ਇਲਾਕੇ 'ਚ ਫੈਲਦੀ ਹੈ। ਮੈਂ ਇਹੀ ਸਰਕਾਰ ਨੂੰ ਕਹਾਂਗਾ ਕਿ ਪੁਲਿਸ ਨੂੰ ਆਪਣੀ ਡਿਊਟੀ ਤਕੜੇ ਹੋ ਕੇ ਕਰਨਾ ਚਾਹੀਦੀ ਹੈ। ਜਿਹੜਾ ਡਰ ਪੁਲਿਸ ਦਾ, ਉਹ ਚੁੱਕਿਆ ਗਿਆ।
ਅੰਕਲ, ਕਿੰਨੀਆਂ ਗੋਲੀਆਂ ਚੱਲੀਆਂ ਸਰ, ਦੱਸਿਓ?
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਜੋ ਦੱਸਦੇ ਇੱਥੇ ਸੱਤ ਅੱਠ ਗੋਲੀਆਂ ਕੋਈ ਚੱਲੀਆਂ।
ਕਿੰਨੇ ਲੋਕ ਆਏ ਸੀ, ਦੱਸਿਓ ਉਹਨਾਂ ਨੂੰ ਕੁਛ?
ਮੈਨੂੰ ਤਿੰਨ ਬੰਦੇ ਦੱਸਦੇ ਕਹਿੰਦੇ ਆਏ ਸਭ ਤੋਂ ਗੋਲੀ ਚਲਾ ਕੇ।
ਅੱਛਾ ਜੀ।
ਇਹ ਪ੍ਰਤੀਕ ਹੈ ਸਰਕਾਰ ਦਾ ਕੋਈ ਡਰ ਨਹੀਂ ਹੈ, ਪੁਲਿਸ ਦਾ ਕੋਈ ਡਰ ਨਹੀਂ।
ਅੰਕਲ, ਫਗਵਾੜੇ 'ਚ ਨਿੱਤ ਲਗਾਤਾਰ ਇਹ ਲਗਾਤਾਰ ਗੋਲੀਆਂ ਚੱਲਦੀਆਂ ਪਈਆਂ ਜਾ ਰਹੀਆਂ।
ਮੈਂ ਇਹ ਕਹਿੰਦਾ ਮਾੜੀ ਹਾਲਾਤ ਹੈ, ਮਾੜੇ ਲਾਅ ਆਰਡਰ ਇਹਦੇ ਵੱਸ 'ਚ ਨਹੀਂ ਹੈ। ਜੋ ਵੀ ਮਰਜ਼ੀ ਇੱਥੇ ਆ ਕੇ ਗੋਲੀਆਂ ਚਲਾ ਕੇ ਚਲੇ ਜਾਂਦਾ। ਜਿਹੜਾ ਪੁਲਿਸ ਦਾ ਕੀ ਡਰ ਹੀ ਹੁੰਦਾ, ਸਰਕਾਰ ਦਾ ਡਰ ਹੁੰਦਾ, ਉਹ ਚੁੱਕਿਆ ਗਿਆ।
ਸਰ, ਕੋਈ ਦੱਸਿਆ ਕੋਈ ਐਕਸਟੈਂਸ਼ਨ ਕਾਲ ਵਗੈਰਾ ਕੋਈ?
ਨਹੀਂ, ਹਾਲੇ ਤੱਕ ਤਾਂ ਮੇਰੇ ਧਿਆਨ 'ਚ ਨਹੀਂ। ਪੁਲਿਸ ਵਾਲੇ ਆਪਣੀ ਕਾਰਵਾਈ ਕਰਨਗੇ, ਕਰਨੀ ਚਾਹੀਦੀ ਹੈ।
ਸਰ, ਸੀਐਮ ਸਾਹਿਬ ਕੱਲ੍ਹ ਵੀ ਫਗਵਾੜਾ ਵਿੱਚ ਸੀਗੇ, ਅੱਜ ਵੀ ਫਗਵਾੜਾ ਦੇ ਵਿੱਚ ਆ ਰਹੇ ਆ ਤੇ ਸੀਐਮ ਦੇ ਦੌਰੇ ਤੋਂ ਪਹਿਲਾਂ ਹੀ ਅਜਿਹੀ ਵਾਰਦਾਤ ਹੋਣਾ ਕਿਤੇ ਨਾ ਕਿਤੇ ਲੱਗਦਾ।
ਇਹਦਾ ਸਰਕਾਰ ਨੂੰ ਸਿੱਧਾ ਚੈਲੰਜ ਹੈ ਵੀ ਅਸੀਂ ਤੁਹਾਨੂੰ ਨਹੀਂ ਮੰਨਦੇ। ਸਰਕਾਰ ਨੂੰ ਕਹਿਣਾ ਵੀ ਤੁਸੀਂ ਇੱਥੇ ਘੁੰਮੀ ਜਾਓ, ਸਾਨੂੰ ਪਰਵਾਹ ਨਹੀਂ ਹੈ। ਜਿੱਥੇ ਸੀਐਮ ਘੁੰਮਦਾ ਹੋਵੇ ਉੱਥੇ ਗੋਲੀ ਚੱਲ ਜਾਣੀ ਹੈ, ਤੇ ਇਹ ਤੋਂ ਵੱਡੀ ਮਾੜੀ ਗੱਲ ਕਿਹੜੀ ਹੋ ਸਕਦੀ?
ਨਾ ਵਪਾਰੀ ਨਾ ਖਿਡਾਰੀ, ਕੋਈ ਵੀ ਸੁਰੱਖਿਅਤ ਨਹੀਂ ਹੈਗਾ।
ਕੋਈ ਵੀ ਸੁਰੱਖਿਅਤ ਨਹੀਂ ਹੈ।
ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ। ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਸਾਰੀ ਅਮਲ ਵਿੱਚ ਲਿਆਵਾਂਗੇ ਤੇ ਜਲਦੀ ਇਹਨਾਂ ਨੂੰ ਕਾਬੂ।
ਮੈਡਮ, ਕਿੰਨੇ ਫਾਇਰ ਹੋਏ ਆ ਜੀ?
ਕਿੰਨੇ ਫਾਇਰ?
ਹਲੇ ਉਹ ਸਾਰਾ ਕੁਝ as a part of investigation ਸਾਨੂੰ ਕਾਰਟ੍ਰਿਜਸ ਕੁਝ ਮਿਲੇ ਆ, ਬਾਕੀ ਵੀ ਅਸੀਂ ਸਾਰਾ ਸੀਨ ਆਫ ਕ੍ਰਾਈਮ ਦੇਖ ਰਹੇ ਹਾਂ। ਹੋਰ ਜਿੰਨੇ ਵੀ ਸਾਨੂੰ ਫਾਈਨਲੀ ਅਸੀਂ ਕਰ ਲਈਏ ਨੇ ਟੋਟਲ ਬਰਾਮਦ ਹੋ, ਉਸ ਤੋਂ ਬਾਅਦ ਤੁਹਾਨੂੰ ਦੱਸ।
ਮੈਮ, ਕਿੰਨੇ ਲੋਕ ਆਏ ਸੀ ਜਿਹੜੇ ਗੋਲੀਆਂ ਚਲਾ ਕੇ, ਸਾਹਮਣੇ ਆਇਆ ਕੁਛ?
ਤਿੰਨ ਜਣੇ ਸੀ, ਤਿੰਨ ਜਣੇ।
ਤੇ ਕਾਹਤੇ ਆਏ ਸੀ ਜੀ?
ਸਕੂਟੀ ਤੇ ਆਏ ਸੀ।
ਮੈਮ, ਮੈਂ ਸੀਐਮ ਸਾਹਿਬ ਵੀ ਆ ਰਹੇ ਫਗਵਾੜਾ 'ਚ, ਪੁਲਿਸ ਪੁਲਿਸ ਹੀ ਹੋਈ ਪਈ ਹੈ, ਫਿਰ ਕੀ ਲੱਗਦਾ ਤੁਹਾਨੂੰ ਮੌਕੇ ਤੇ?
ਹਾਂਜੀ, ਬਿਲਕੁਲ ਜੀ, ਉਸ ਸਾਈਡ ਆਪਣੀ ਪੂਰੀ ਡਿਪਲੋਇਮੈਂਟ ਹੈ, ਐਲਪੀਓ ਵਾਲੀ ਸਾਈਡ ਤੇ ਇਸ ਸਾਈਡ ਵੀ ਆਪਾਂ ਮੁਸਤੈਦੀ ਰੱਖਦੇ ਹਾਂ। ਅਰਲੀ ਮਾਰਨਿੰਗ ਜਿਹੜਾ ਇਨਸੀਡੈਂਟ ਹੋਇਆ, ਇਹਨਾਂ ਨੂੰ ਕੀਤਾ ਜਾਏਗਾ ਟ੍ਰੇਸ।
ਮੈਮ, ਦੁਕਾਨਦਾਰ ਨੇ ਦੱਸਿਆ ਕੋਈ ਥ੍ਰੈਟ ਕਾਲ ਵਗੈਰਾ ਕੋਈ ਇਦਾਂ ਦਾ ਨਹੀਂ ਕੁਛ ਹੈਗਾ?
ਨਹੀਂ, ਕੋਈ ਥ੍ਰੈਟ ਕਾਲ ਇਸ ਤਰ੍ਹਾਂ ਦਾ ਕੋਈ ਗੱਲ ਸਾਨੂੰ
ਕਿੰਨੇ ਕੁ ਵਜੇ ਦਾ ਵੈਪਨ ਹੈਪਨ ਹੈ ਮੈਮ ਸਰ?
6:45 ਦੇ ਕਰੀਬ।
ਆਏ ਕਰਤੇ ਮੈਮ?
ਸਕੂਟੀ ਤੇ।
ਤੇ ਮੈਮ, ਕੈਮਰੇ ਦੇ ਵਿੱਚ ਕੁਝ ਆਇਆ ਹੋਵੇ?
ਹਾਂਜੀ, ਉਹ ਸਾਰਾ ਕੁਝ ਦੇਖ ਰਹੇ ਹਾਂ ਅਸੀਂ, it's part of investigation ਤੇ ਤੁਹਾਨੂੰ ਦੱਸਿਆ ਜਾਏਗਾ।
ਕਿਹਦੇ?
6:45 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਆ ਸੁਧੀਰ ਸਵੀਟ ਸ਼ਾਪ HoshiarPur ROAD ਤੇ ਜਿਹੜਾ ਹੈਗਾ ਸਥਿਤ ਹੈ, ਉੱਥੇ ਜਿਹੜੀ ਆ ਅਨਨੋਨ ਲੋਕਾਂ ਵੱਲੋਂ ਜਿਹੜੀ ਗੋਲੀ ਚਲਾਈ ਗਈ ਹੈ। ਸੋ ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ ਤੇ ਮੌਕੇ ਤੇ ਆ ਕੇ ਸਾਰੀ ਚੀਜ਼ਾਂ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੀ ਗੋਲੀ ਉਹ ਚੱਲੀ ਹੈ ਤੇ ਅੱਗੇ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ।
ਮੈਡਮ, ਫਾਇਰ ਵਗੈਰਾ ਪਤਾ ਚੱਲੇ ਕਿੰਨੇ ਕੁ ਚੱਲੇ?
ਕਿੰਨੇ ਫਾਇਰ ਹੋਏ?
ਹਜੇ ਅਸੀਂ ਜਸਟ ਮੌਕੇ ਤੇ ਪਹੁੰਚੇ ਹੀ ਹਾਂ। ਮੌਕੇ ਤੇ ਪਹੁੰਚੇ ਹਾਂ ਤੇ ਉਸ ਤੋਂ ਬਾਅਦ ਵੈਰੀਫਾਈ ਕਰਾਂਗੇ ਕਿੰਨੇ ਫਾਇਰ ਹੋਏ ਨੇ, ਕਿੰਨੇ ਬੰਦੇ ਆਏ ਸੀ, ਕਿਸ ਤਰ੍ਹਾਂ ਸਾਰੀ ਚੀਜ਼ ਹੋਈ ਹੈ। ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਦੱਸਾਂਗੇ।
ਮੈਮ, 7 ਵਜੇ ਦੀ ਗੋਲੀ ਚੱਲੀ, ਹੁਣ ਤੱਕ ਕੀ ਸਾਹਮਣੇ ਆਇਆ ਹੁਣ?
ਹੁਣ ਤੱਕ ਅਸੀਂ ਇਹੀ ਦੇਖਿਆ ਵੀ ਜਿਹੜੀ ਉਹ ਫਾਇਰ ਇਨਸੀਡੈਂਟ ਹੋਇਆ ਆ, ਉਹਨਾਂ ਦੇ ਨਾਲ ਅਸੀਂ ਗੱਲ ਕੀਤੀ ਹੈ। ਗੱਲ ਕਰਨ ਤੋਂ ਬਾਅਦ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ ਤਫਤੀਸ਼ ਦੇ ਵਿੱਚ, ਉਹ ਤੁਹਾਡੇ ਨਾਲ ਅਸੀਂ ਸਾਹਮਣੇ ਤੁਹਾਡੇ ਲਿਆਵਾਂਗੇ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਸੀਸੀ ਕੈਮਰੇ?
ਹਾਂ, ਸੀਸੀਟੀਵੀ ਕੈਮਰੇ ਸਾਹਮਣੇ ਆਈ ਹੈ। ਅਸੀਂ ਉਹ ਜਿਹੜੀ ਪ੍ਰੀਜ਼ਰਵ ਕਰਵਾ ਕੇ ਅਸੀਂ ਫਿਲੌਰ ਫੋਰੈਂਸਿਕ ਜਿਹੜੀ ਹੈ ਉਹ 'ਚ ਭੇਜ ਦਿੱਤੀ ਹੈ। ਉਸ ਤੋਂ ਬਾਅਦ ਜਿਹੜੀ ਉਹ ਸਾਰੀ ਤੁਹਾਡੇ ਨਾਲ ਸਾਹਮਣੇ ਕਰ।
ਕਿੰਨੇ ਬੰਦੇ ਸੀ?
ਹਾਂਜੀ।
ਕਿੰਨੇ ਬੰਦੇ ਸੀਗੇ ਜਿਹੜੇ?
ਹਜੇ ਤੱਕ ਤਾਂ ਦੋ ਤੋਂ ਤਿੰਨ ਹਜੇ ਕਹਿ ਰਹੇ ਨੇ, ਬਾਕੀ ਦੇਖਦੇ ਹਾਂ।
ਕਿਹੜਾ ਵਹੀਕਲ ਕੀ ਸੀਗਾ ਮੈਮ, ਵਹੀਕਲ ਕੀ?
ਮੈਮ, ਹੋਰ ਵੀ
ਵਹੀਕਲ ਹਜੇ ਨਹੀਂ ਪਤਾ ਸਾਨੂੰ ਕਿਹੜਾ ਸੀਗਾ। ਉਹ ਤੋਂ ਬਾਅਦ ਹੀ ਸਾਨੂੰ ਜਸਟੀਫਾਈ ਕਰਾਂਗੇ ਅਸੀਂ ਕਲੀਅਰਲੀ ਵੀ ਕੀ ਹੈ ਸੀ, ਕਿੰਨੇ ਬੰਦੇ ਸੀ, ਕਿੰਨੇ ਰੌਂਦ ਫਾਇਰ ਹੋਏ। ਉਹ ਸਾਰਾ ਕੁਝ ਬਾਅਦ ਚ ਹੀ ਤੁਹਾਨੂੰ ਕਲੀਅਰ ਕਰਾਂਗੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਦੁਕਾਨ ਦਾ ਮਾਲਕ ਕੀ ਕਹਿ ਰਿਹਾ ਜੀ?
ਨਹੀਂ, ਫਿਲਹਾਲ ਜਾਨੀ ਨੁਕਸਾਨ ਕੋਈ ਨਹੀਂ ਹੈ।
ਸ਼ੌਪ ਓਪਨ ਸੀਗੀ ਮੈਡਮ?
ਮੈਮ, ਦੁਕਾਨ ਦੇ ਮਾਲਕ ਕੀ ਕਹਿ ਰਹੇ ਆ?
ਦੁਕਾਨ ਮਾਲਕ ਇਹੀ ਕਹਿ ਰਹੇ ਨੇ ਵੀ 5:30 ਵਜੇ ਅਸੀਂ ਆਪਣੀ ਦੁਕਾਨ ਓਪਨ ਕੀਤੀ ਹੈ, ਉਸ ਤੋਂ 15 ਮਿੰਟ ਬਾਅਦ ਸਾਡਾ ਇਹ ਫਾਇਰ ਇਨਸੀਡੈਂਟ ਹੋਇਆ।
ਕੋਈ ਮੈਮ ਕੋਈ ਫਿਰੌਤੀ ਵਗੈਰਾ ਕੋਈ ਕਾਲ ਵਗੈਰਾ ਕੋਈ ਇਦਾਂ ਦਾ ਨਹੀਂ ਕੋਈ ਹੈਗਾ?
ਜੀ, ਹਜੇ ਤੱਕ ਤਾਂ ਕੋਈ ਗੱਲ ਨਹੀਂ ਸਾਹਮਣੇ ਆਈ। ਜਦੋਂ ਕੋਈ ਇਦਾਂ ਦੀ ਗੱਲ ਸਾਹਮਣੇ ਆਊਗੀ, ਤੁਹਾਨੂੰ ਸ਼ੇਅਰ ਕੀਤਾ ਜਾਊਗਾ।
ਤੇ ਮੈਡਮ, ਕੀ ਮਾਮਲਾ ਦਰਜ ਕੀਤਾ ਜਾ ਰਿਹਾ ਹੁਣ, ਕਿਹਦੇ ਬਿਆਨਾਂ ਤੇ?
ਅੱਗੇ ਫਿਲਹਾਲ ਤੇ ਅਸੀਂ ਗੱਲ ਕਰ ਰਹੇ ਹਾਂ ਜਿਹੜੇ ਕੰਪਲੇਨੈਂਟ ਨੇ, ਉਹਨਾਂ ਤੋਂ ਬਾਅਦ ਉਹਨਾਂ ਦੇ ਬਿਆਨਾਂ ਦੇ ਮੁਤਾਬਕ ਜਿਹਨਾਂ ਦੇ ਸੁਧੀਰ ਸ਼੍ਰੀ ਸਵੀਟ ਸ਼ਾਪ ਦੇ ਮਾਲਕ ਨੇ, ਉਹਨਾਂ ਦੇ ਨਾਲ ਹੀ ਗੱਲ ਕਰਨ ਤੋਂ ਬਾਅਦ, ਉਹਨਾਂ ਦੇ ਬਿਆਨ ਲਿਖਣ ਤੋਂ ਬਾਅਦ ਜਿਹੜੀ ਕਾਨੂੰਨੀ ਮੁਤਾਬਕ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਜਾਊ।
ਕੌਣ ਕੰਪਲੇਂਟਰ ਕੌਣ ਹੈ ਜੀ?
ਮੈਮ, ਖੋਲ ਕੇ।